ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਅੱਜ ਦੋਸਤੋ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਨਗ ਦਿਖਾਉਣੇ ਆ, ਤਿੰਨੇ ਹੀ ਨੀਲੀ ਰਾਵੀ ਦੇ ਵਿੱਚ, ਦੋ ਨੀਲੀ ਰਾਵੀ ਦੇ ਵਿੱਚ ਕਾਲੀਆਂ, ਇੱਕ ਬੂਰੀ। ਸੋ ਬਹੁਤੇ ਵੀਰਾਂ ਨੇ ਡਿਮਾਂਡ ਕਰੀ ਸੀ ਕਿ ਸਾਨੂੰ ਕੋਈ ਚੰਗੀ ਬਲੱਡ ਲਾਈਨ ਦਾ ਬੱਚਾ ਲਿਆ ਕੇ ਦਿਓ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ ਬੁਲਾਉਣੇ ਆ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਐਡਰੈਸ ਕਰ ਲਿਓ ਨੋਟ ਦੋਸਤੋ, ਪਿੰਡ ਮੇਲਕ ਕਾਲੀਆਂ, ਜ਼ਿਲ੍ਹੇ ਮੋਗੇ ਦਾ ਪਿੰਡ ਆ ਦੋਸਤੋ। ਨੇੜੇ ਦੇ ਜਿਹੜੇ ਸ਼ਹਿਰ ਆ, ਜੀਰਾ, ਮਖੂ, ਕੋਟ ਈਸੇ ਖਾਂ, ਧਰਮਕੋਟ ਆਪਣੇ ਬਿਲਕੁਲ ਨਜ਼ਦੀਕ ਦੇ ਸ਼ਹਿਰ ਆ। ਇਹ ਸ਼ਹਿਰ ਆਪਣੇ ਪਿੰਡ ਤੋਂ ਦੂਰੀ ਕੋਈ 15 ਤੋਂ 20 ਕਿਲੋਮੀਟਰ ਦੀ ਦੂਰੀ ਤੇ ਮੰਨ ਲਓ ਸ਼ਹਿਰ ਆ। ਤੇ ਆਪਣਾ ਮੰਨ ਲਓ ਜਿਹੜਾ ਪਿੰਡ ਆ, ਇਹਨਾਂ ਸ਼ਹਿਰਾਂ ਦੇ ਸੈਂਟਰ 'ਚ ਰਹਿ ਜਾਂਦਾ। ਸੋ ਅੱਜ ਤੁਹਾਨੂੰ ਆਪਾਂ ਤਿੰਨ ਨਗ ਦਿਖਾਉਣ ਲੱਗੇ ਆ। ਸਾਹਮਣੇ ਜਿਹੜਾ ਬੱਚਾ ਤੁਸੀਂ ਦੇਖ ਸਕਦੇ ਆ, ਵਾਈਟ ਫੇਸ ਦੇ ਵਿੱਚ ਕੱਟੀ, ਬਹੁਤ ਹੀ ਵਧੀਆ। ਜਿਹੜੇ ਵੀਰ ਕਹਿੰਦੇ ਸੀ ਛੋਟਾ ਬੱਚਾ ਲੈਣਾ, ਤਾਂ ਉਹ ਇਹਨੂੰ ਖਰੀਦਣ ਦੇ ਚਾਹਵਾਨ ਹੋਣਗੇ। ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ ਤੁਸੀਂ ਦੇਖ ਸਕਦੇ, ਪੂਛ ਅੱਧਿਓਂ ਜ਼ਿਆਦੀ ਵਾਈਟ, ਧੁੰਨ ਪੂਰਾ ਲੋਲਾ ਬੋਲਾ। ਬਾਕੀ ਇਹਦੇ ਤੁਸੀਂ ਥਣ ਕਰ ਲਿਓ ਚੈੱਕ ਦੋਸਤੋ, ਚਾਰੇ ਥਣ ਕੱਲੇ ਕੱਲੇ ਲੱਗੇ ਹੋਏ ਆ, ਦੇਖ ਸਕਦੇ ਤੁਸੀਂ। ਚਾਰੇ ਹੀ ਥਣ ਸੋਹਣੇ ਆ। ਉਮਰ ਛੋਟੀ ਆ ਪਰ ਸਰੀਰਕ ਬਣਤਰ ਬਹੁਤ ਵਧੀਆ ਬਣਾਈ ਮਾਲਕ ਨੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਕੋਈ ਸੇਵਾ ਕਰਕੇ ਇਹਨੂੰ ਤਗੜੀ ਕਰ ਸਕਦਾ। ਪਿੱਛੇ ਪੁੱਛੇ ਦੀ ਪੂਰੀ ਉੱਚੀ ਆ ਦੋਸਤੋ, ਤੇ ਵਾਈਟ ਫੇਸ ਆ, ਅੱਖ ਚੈੱਕ ਕਰ ਲਿਓ, ਬਿਲਕੁਲ ਨੀਲੀ ਰਾਵੀ ਵਾਲੀ, ਜ਼ੁਬਾਨ ਗੁਲਾਬੀ। ਬਹੁਤੇ ਵੀਰਾਂ ਨੇ ਡਿਮਾਂਡ ਕਰੀ ਸੀ ਕਿ ਸਾਨੂੰ ਛੋਟੀ ਕੱਟੀ ਲਿਆ ਦਿਓ, ਅਸੀਂ ਪੈਸੇ ਘੱਟ ਲਾਉਣੇ ਆ, ਉਸ ਹਿਸਾਬ ਨਾਲ ਫਿਰ ਖਰੀਦ ਕੇ ਲਿਆਂਦੀ ਆ। ਇਹਦੀ ਜੇ ਕੀਮਤ ਦੀ ਗੱਲ ਕਰੀ ਜਾਵੇ ਤਾਂ ਉਹ 20,000 ਰੁਪਈਆ ਦੋਸਤੋ, ਤੇ ਉਹਦੇ ਵਿੱਚੋਂ ਤੁਹਾਡਾ ਮਾਣ ਤਾਣ ਜਿੰਨਾ ਹੋ ਸਕਦਾ ਜ਼ਰੂਰ ਕਰਾਂਗੇ। ਇਸ ਤੋਂ ਅੱਗੇ ਵਾਈਟ ਫੇਸ ਦੇ ਵਿੱਚ ਬਹੁਤ ਹੀ ਚੰਗੇ ਲਾਣੇ ਘਰਾਣੇ ਦੀ ਕੱਟੀ ਲੈ ਕੇ ਆਂਦੀ ਆ। ਸੋ 4-5 ਮਹੀਨੇ ਇਹਦੀ ਏਜ ਹੋਊਗੀ। ਬੂਰੀ ਨੀਲੀ ਰਾਵੀ, ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ, ਚਾਰੇ ਪੈਰਾਂ ਦੇ ਜਾਇਜ਼ ਮਾਰਕਿੰਗ, ਅੱਖ ਦੇਖ ਸਕਦੇ ਹੋ ਤੁਸੀਂ, ਪੂਰੀ ਸੁਰ ਗੁਲਾਬੀ ਰੰਗ ਦੇ ਕੋਏ ਤੇ ਇੱਕ ਪਾਸੇ ਨੂੰ ਸਟ੍ਰੇਟ ਟੇਢਾ ਕੱਟ, ਟੇਢਾ ਪਟਾ ਆਉਂਦਾ ਇਹਦੇ ਫੇਸ ਤੇ। ਇੱਧਰਲੀ ਅੱਖ ਵੀ ਕਰਿਓ ਚੈੱਕ। ਤੇ ਇਹ ਬਾਪ ਵਾਲੇ ਪੱਖ ਤੋਂ ਤਾਂ ਚੰਗੀ ਹੈ ਹੀ ਹੈ, ਇਹਦੀ ਮਦਰ ਥੱਲੇ ਵੀ ਦੁੱਧ ਬਹੁਤ ਵਧੀਆ ਸੀਗਾ। ਮੰਨ ਲਓ ਮਾਲਕ ਆਪਣੇ ਸੱਜਣ ਮਿੱਤਰ ਹੀ ਆ ਜਿਨ੍ਹਾਂ ਤੋਂ ਆਪਾਂ ਲੈ ਕੇ ਆਂਦੀ ਆ। ਬਾਕੀ ਨਿਸ਼ਾਨੀਆਂ ਦੀ ਗੱਲ ਕੀਤੀ ਜਾਵੇ, ਨਿਸ਼ਾਨੀਆਂ ਸਾਰੀਆਂ ਪੂਰੀਆਂ ਕਰਦੀ ਸੱਜਣੋ। ਆਹ ਸੂ ਉੱਪਰ ਨਿਸ਼ਾਨ ਆ ਗਿਆ ਤੇ ਇਹਦੇ ਤੁਹਾਨੂੰ ਮੈਂ ਥਣ ਦਿਖਾਉਣਾ, ਆ ਕਰਿਓ, ਇੰਚ ਇੰਚ ਦੇ ਥਣ ਲੱਗੇ ਹੋਏ ਆ ਦੋਸਤੋ ਪੂਰੇ। ਮੰਨ ਲਓ ਮੇਰੇ ਪੋਟੇ ਪੋਟੇ ਜਿੰਨੇ ਥਣ ਆ ਇਹਦੇ। ਹੁਣੇ ਹੀ ਹਜੇ ਬੱਚਾ ਹੀ ਆ ਮੇਰੇ ਹਿਸਾਬ ਨਾਲ, ਕੋਈ 5 ਮਹੀਨੇ ਦਾ ਲਾ ਲਓ ਜਾਂ ਚਾਰਾਂ ਦਾ ਲਾ ਲਓ। ਠੰਡੀਆਂ ਸੀਲ ਇਹਦੀਆਂ ਕਿ ਆ ਪੂਛ ਚੱਕ ਕੇ ਖੜ ਜਾਣਗੀਆਂ। ਇਹੋ ਜਿਹਾ ਬਲੱਡ ਜਿਹੜਾ ਬਹੁਤ ਘੱਟ ਵੇਖਣ ਨੂੰ ਮਿਲਦਾ। ਹਰ ਇੱਕ ਵੀਰ ਨੂੰ ਇਸ ਚੀਜ਼ ਦਾ ਪਤਾ ਆ ਕਿ ਜਿਹੜੀ ਪੈਸੇ ਨਾਲ ਵੀ ਚੀਜ਼ ਚੰਗੀ ਨਹੀਂ ਮਿਲਦੀ, ਬਲੱਡ ਨਹੀਂ ਮਿਲਦਾ ਕਈ ਵਾਰ। ਪਰ ਇਹਦਾ ਜਿਹੜਾ ਫੇਸ ਤੁਸੀਂ ਦੇਖ ਕੇ ਐਸਟੀਮੇਟ ਵੈਸੇ ਤਾਂ ਬਹੁਤੇ ਵੀਰ ਲਾ ਹੀ ਗਏ ਹੋਣਗੇ ਕਿ ਚੰਗਾ ਲਾਣਾ ਘਰਾਣਾ ਲੱਗਦਾ। ਬਾਕੀ ਤੁਸੀਂ ਆਪਦੀ ਸਮਝ ਮੁਤਾਬਕ ਇਹਨੂੰ ਖਰੀਦ ਸਕਦੇ ਆ। ਇਹਦੀ ਡੀਲ ਡੋਲ ਜਿਹੜੀ, ਇਹਦੀ ਧੌਣ ਦੀ ਲੰਬਾਈ, ਫੇਸ ਦੀ ਬਿਊਟੀ ਦੋਸਤੋ ਕਰਿਓ ਚੈੱਕ। ਜੇ ਕਿਸੇ ਮੇਰੇ ਕਿਸਾਨ ਭਰਾ ਨੂੰ ਇਹ ਪਸੰਦ ਆਵੇ ਤਾਂ ਆਪਣੇ ਨਾਲ ਸੰਪਰਕ ਜ਼ਰੂਰ ਕਰ ਲਿਓ। ਤੇ ਜੇ ਕਿਸੇ ਨੂੰ ਦੋਸਤੋ ਨਾ ਪਸੰਦ ਲੱਗੇ ਤਾਂ ਮਾਫ ਕਰਨਾ। ਮੰਨ ਲਓ ਅਸੀਂ ਕੋਸ਼ਿਸ਼ ਪੂਰੀ ਕਰਾਂਗੇ ਕਿ ਤੁਹਾਨੂੰ ਚੰਗੇ ਤੋਂ ਚੰਗਾ ਪਸ਼ੂ ਤੁਹਾਨੂੰ ਲਿਆ ਕੇ ਦੇਣ ਦੀ। ਇਹਦੀ ਜਿਹੜੀ ਡਿਮਾਂਡ ਦੋਸਤੋ, ਉਹ 27,000 ਰੁਪਈਆ ਰੱਖਿਆ ਗਿਆ ਤੇ ਉਹਦੇ ਵਿੱਚੋਂ ਹਲਕਾ ਫੁਲਕਾ ਮਾਣ ਤਾਣ ਤੁਹਾਡਾ ਕੀਤਾ ਜਾਊਗਾ। ਜੇ ਕਿਸੇ ਮੇਰੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਤਾਂ ਸੰਪਰਕ ਕਰਿਓ। ਇਸ ਤੋਂ ਅੱਗੇ ਇੱਕ ਝੋਟੀ ਦਿਖਾਉਣ ਲੱਗੇ ਆਂ ਤੁਹਾਨੂੰ 26-27 ਮਹੀਨਿਆਂ ਦੀ। ਸੋ ਸਾਰੇ ਹੀ ਪੱਖ ਤੋਂ ਪੂਰੀ, ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ ਆ ਦੇਖ ਸਕਦੇ ਤੁਸੀਂ, ਪੂਛ ਅੱਧਿਓਂ ਜ਼ਿਆਦੀ ਵਾਈਟ। ਫੇਸ ਦੀ ਜੇ ਇਹਦੀ ਗੱਲ ਕੀਤੀ ਜਾਵੇ ਤਾਂ ਦੋਸਤੋ, ਮੈਂ ਨਾ ਸਿਰਾ ਹੋਇਆ ਪਿਆ ਵਾ। ਅੱਖ ਉੱਖ ਦੇਖ ਸਕਦੇ ਆ, ਬਿਲਕੁਲ ਨੀਲੀ ਰਾਵੀ ਵਾਲੀ, ਸਿੰਗ ਮੱਥੇ ਤੋਂ ਥੱਲੇ ਤੇ ਕੁੰਡਾ, ਜ਼ੁਬਾਨ ਗੁਲਾਬੀ, ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ ਆ। ਤੇ ਇਹਦਾ ਥੱਲੇ ਤੁਸੀਂ ਧੁੰਨ ਕਰਿਓ ਚੈੱਕ ਦੋਸਤੋ, ਆ ਜਿਹੜਾ ਲੋਲਾਪਨ ਆ, ਇਹ ਜਦੋਂ ਜਿਵੇਂ ਤਿਆਰ ਹੁੰਦੀ ਗੀ ਕਰਮਾਂ ਵਾਲੀ, ਬਹੁਤ ਤਕੜੀ ਮੰਨ ਲਓ ਝੋਲੀ ਦੀ ਮੱਝ ਬਣੂਗੀ ਇਹ, ਇੰਨੀ ਕੁ ਇਹਦੇ ਵਿੱਚ ਢਿੱਲ ਹੈਗੀ ਆ। ਬਾਕੀ ਪੂਛ ਵਿੱਚ ਭੋਰਾ ਜਿੰਨੀ ਹੱਡੀ ਨਹੀਂ ਦੋਸਤੋ, ਆਹ ਵੇਖੋ, ਇਹਦਾ ਭਲਾ ਆਠਾ ਬਣਾ ਲਓ, ਜੇ ਹੱਡੀ ਹੁੰਦੀ ਤੇ ਇਹਨੇ ਬੁੜਕ ਕੇ ਖੁਰਲੀ 'ਚ ਵੱਜਣਾ ਸੀ। ਸੋ ਬਿਲਕੁਲ ਬਰੀਕ ਝੋਟੀ ਤੇ ਆਹ ਥਣ ਇਹਦੇ ਕਰਿਓ ਚੈੱਕ, ਪੀੜ੍ਹੀ ਦੇ ਪਾਵੇ ਵਰਗੇ ਥਣ ਆ ਦੋਸਤੋ, ਤਿੰਨ ਬਲੈਕ ਆ, ਇੱਕ ਗੁਲਾਬੀ ਆ। ਸੋ ਜਿਹੜੇ ਵੀਰ ਕਹਿੰਦੇ ਸੀ ਸਾਨੂੰ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਚੋਈ ਚੰਗੀ ਝੋਟੀ ਲਿਆ ਕੇ ਦੇ, ਤੇ ਫਿਰ ਉਹ ਝੋਟੀ ਆ ਗਈ, ਅੱਗੇ ਖਰੀਦਣੀ ਨਾ ਖਰੀਦਣੀ ਉਹ ਤੋਂ ਤੁਹਾਡੀ ਸਮਝ ਆ। ਬਾਕੀ ਬਿਲਕੁਲ ਬਰੀਕ ਚਮੜੀ ਦੇ ਵਿੱਚ ਮਿਲਕ ਵੇਨ ਉਵੇਂ ਹੀ ਦਿਖਦੀ ਆ। ਤੇ ਜੇ ਕਿਸੇ ਨੂੰ ਇਹ ਪਸੰਦ ਆਵੇ, ਇਹਦਾ ਮੁੱਲ 40,000 ਰੱਖਿਆ ਗਿਆ ਵਾ, ਉਹਦੇ ਵਿੱਚੋਂ ਤੁਹਾਡਾ ਹਲਕਾ ਫੁਲਕਾ ਜਿਹੜਾ ਮਾਣ ਤਾਣ ਕੀਤਾ ਜਾਊਗਾ। ਸੋ ਇਹ ਅੱਜ ਦੀਆਂ ਝੋਟੀਆਂ ਸੀ ਆਪਣੇ ਕੋਲੇ, ਜਿਹੜੀਆਂ ਮੰਨ ਲਓ ਤੁਹਾਡੇ ਸਨਮੁਖ ਕਰ ਦਿੱਤੀਆਂ ਗਈਆਂ। ਜੇ ਕਿਸੇ ਮੇਰੇ ਕਿਸਾਨ ਭਰਾ ਨੂੰ ਕੋਈ ਇਹਨਾਂ ਚੋਂ ਪਸੰਦ ਆਉਂਦੀ ਆ ਤਾਂ ਉਹ ਸੰਪਰਕ ਕਰਕੇ ਮੇਰੇ ਨਾਲ ਰਾਬਤਾ ਕਾਇਮ ਕਰਕੇ ਇਹਨਾਂ ਨੂੰ ਖਰੀਦ ਸਕਦਾ। ਸੋ ਵੀਡੀਓ ਜੇ ਚੰਗੀ ਲੱਗਦੀ ਹੁੰਦੀ ਆ ਤਾਂ ਦੋਸਤੋ, ਰਿਕੁਐਸਟ ਮੈਂ ਵਾਰ-ਵਾਰ ਕਰਦਾ ਤੁਹਾਡੇ ਅੱਗੇ ਕਿ ਸ਼ੇਅਰ ਜ਼ਰੂਰ ਕਰ ਦਿਆ ਕਰੋ ਯਾਰ, ਸ਼ੇਅਰ ਦਾ ਕੋਈ ਜ਼ੋਰ ਨਹੀਂ ਲੱਗਦਾ ਤੇ ਸਾਡਾ ਮਾਣ ਵੱਧ ਜਾਂਦਾ ਇਹਦੇ ਨਾਲ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ।